ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਅੱਜ ਮੇਰਾ ਵੀਰ ਆਇਆ ਆ, ਵੀਰ ਨੇ ਬਹੁਤ ਪਿਆਰ ਦਿੱਤਾ। ਮੈਂ ਕਹਿੰਦਾ ਬਾਈ ਦਾ ਸੁਭਾਅ ਬਹੁਤ ਵਧੀਆ ਆ ਤੇ ਬਾਈ ਬੰਦਾ ਵੀ ਆ ਬਹੁਤ ਘੈਂਟ ਆ। ਲਵ you ਬਾਈ ਯਾਰ। ਮੈਨੂੰ ਇੰਨਾ ਚੀਜ਼ ਦਾ ਪਤਾ ਆ, ਜੇ ਪੰਜਾਬ ਦੇ ਵਿੱਚ ਪੰਜਾਬੀ ਪੰਜਾਬੀ ਨੂੰ ਨਾ ਨਾ ਮਾਰੇ ਤੇ ਪੰਜਾਬੀਅਤ ਕਦੇ ਨਾ ਹਾਰੇ।
ਬਿਲਕੁਲ ਸਹੀ ਹੈ।
ਠੀਕ ਹੈ ਨਾ? ਜਿਹੜੇ ਆਪਣੇ ਪੰਜਾਬ ਦੇ ਬੰਦੇ ਆ, ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਆ। ਜਿਹੜਾ ਬੰਦਾ ਤਰੱਕੀ ਕਰਦਾ ਆ, ਉਸ ਬੰਦੇ ਦੀਆਂ ਲੱਤਾਂ ਖਿੱਚਦੇ ਆ। ਮੈਂ ਆਪਣੇ ਸਾਰੇ ਭਰਾਵਾਂ ਨੂੰ ਕਹੂੰਗਾ, ਸਿਰਫ ਮਿਹਨਤ ਕਰਿਆ ਕਰੋ, ਕਿਸੇ ਨੂੰ ਵੇਖ ਕੇ ਐਪਰੀਸ਼ੀਏਟ ਕਰਿਆ ਕਰੋ, ਯਾਰ ਤੂੰ ਹੋਰ ਮਿਹਨਤ ਕਰ। ਤੇ ਜਿਹੜੇ ਆਪਣੇ ਭਰਾ ਆ, ਕਹਿੰਦੇ ਨੇ ਵੇਖੀ ਚੱਲ ਮਰਦਾਨਿਆ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਬਾਈ ਨਾਲ ਵੀ ਬੜਾ ਕੁਝ ਹੋਇਆ ਤੇ ਮੇਰੇ ਨਾਲ ਵੀ ਬੜਾ ਕੁਝ ਹੋਇਆ ਆ, ਪਰ ਮੈਨੂੰ ਇੰਨਾ ਪਤਾ ਆ, ਜਿਹੜਾ ਬੰਦਾ ਪਿਆਰ ਕਰਦਾ ਨਾ, ਉਹਨੇ ਤੁਹਾਨੂੰ ਦੁੱਗਣਾ ਪਿਆਰ ਕਰੂਗਾ। ਇਸ ਚੀਜ਼ ਦਾ ਮੈਨੂੰ ਪਤਾ ਆ। ਤੇ ਬਾਕੀ ਮੇਰੇ ਭਰਾ ਜਿਉਂਦਾ ਵਸਦਾ ਰਵੇ ਤੇ ਗੁਰੂ ਮਹਾਰਾਜ ਚੜ੍ਹਦੀਆਂ ਕਲਾਂ 'ਚ ਰੱਖੇ ਸਾਡੇ ਭਰਾ ਨੂੰ। ਲਵ you ਬਾਈ ਯਾਰ ਭਰਾ ਨੂੰ।
ਬਹੁਤ ਬਹੁਤ ਖੁਸ਼ੀ। ਮੈਂ ਪਰਿਵਾਰ ਸਮੇਤ ਵੈਸੇ ਬਾਈ ਨਾਲ ਮਿਲਣ ਅੱਜ ਹੋਇਆ, ਦੋ ਤਿੰਨ ਵਾਰ ਬਾਈ ਤੋਂ ਚੋਰੀ ਚੋਰੀ ਅਸੀਂ ਚਲੇ ਜਾਂਦੇ ਹੁੰਦੇ ਆ, ਪਰ ਆਉਂਦੇ ਜ਼ਰੂਰ ਆ, ਕਿਉਂਕਿ ਕੱਲਾ ਸਵਾਦ ਲਈ ਨਹੀਂ ਆਉਂਦੇ, ਅਸਲ ਦੇ ਵਿੱਚ ਬੱਚਿਆਂ ਨੂੰ ਆਪਦਿਆਂ ਨੂੰ ਦਿਖਾਉਣ ਆਉਂਦੇ ਆ ਕਿ ਪੁੱਤ ਮਿਹਨਤ ਕਰਕੇ ਕਿਵੇਂ ਉੱਠਿਆ ਜਾ ਸਕਦਾ। ਉਹਦੀ ਜਵਾਨੀ ਜਵਾਨੀ 'ਚ ਲੋੜਾਂ ਪੂਰੀਆਂ ਕਰਨੀਆਂ ਜ਼ਿੰਦਗੀ ਨਹੀਂ, ਸ਼ੌਂਕ ਪੂਰੇ ਕਰਨੇ ਜ਼ਿੰਦਗੀ ਆ। ਆ ਸੱਜਣ ਨੇ ਪਰਿਵਾਰ ਦੇ ਸ਼ੌਂਕ ਪੂਰੇ ਕੀਤੇ ਆ, ਆਪਦਾ ਨਾਮ ਬਣਾਇਆ, ਬਹੁਤ ਆਨੰਦ ਆਉਂਦਾ ਵੀਰੇ।
ਬਾਈ ਸਭ ਤੋਂ ਵੱਡੀ ਗੱਲ ਪਤਾ ਕੀ ਆ? ਆਪਣਾ ਨਾਂ ਬਣਾਉਣਾ ਇੱਕ ਅਲੱਗ ਗੱਲ ਆ। ਮੇਰਾ ਨਾਂ ਤਾਂ ਚਲੋ ਸਾਰਿਆਂ ਨੂੰ ਪਤਾ ਆ, ਮੇਰਾ ਨਾਂ ਦਮਨ ਆ, ਕਿ ਜੋ ਕਿ ਮੇਰੇ ਫਾਦਰ ਸਾਹਿਬ ਦਾ ਨਾਂ ਆ, ਉਹ ਹੀਰਾ ਆ। ਠੀਕ ਆ, ਮੈਂ ਇਕੱਲਾ ਉਂਗਲ 'ਚ ਪਾਉਣ ਵਾਲਾ ਹੀਰਾ ਨਹੀਂ ਆ। ਹੀਰਾ ਬਣਾਇਆ ਤੁਹਾਡੇ ਭਰਾਵਾਂ ਦੇ ਪਿਆਰ ਸਦਕੇ ਬਣੇ ਆ। ਜੇ ਥਾਪੀ ਮਾਰਦੇ ਆ, ਤੁਹਾਡੇ ਭਰਾਵਾਂ ਦੇ ਪਿਆਰ ਸਦਕੇ ਮਾਰਦੇ ਆ। ਆ ਗਿਆ ਹੀਰਾ ਤੇ ਭਰਾਵਾਂ ਦੇ ਦਿਲਾਂ 'ਚ ਵੀ ਛਾ ਗਿਆ ਹੀਰਾ। ਲਵ you ਬਾਈ ਯਾਰ ਸਾਰੇ ਭਰਾਵਾਂ ਨੂੰ। ਇਦਾਂ ਹੀ ਬਾਈ ਆਪਣੇ ਛੋਟੇ ਵੀਰ ਨੂੰ ਪਿਆਰ ਕਰਦੇ ਰਹੋ ਯਾਰ। ਲਵ you ਯਾਰ ਸਾਰਿਆਂ ਨੂੰ।